ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਇੱਕ ਵਾਰ ਮੁੜ ਤੋਂ ਤਸਕਰਾਂ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਕੀਤੀ ਜਾ ਰਹੀ ਹੈ। ਇੱਕ ਪਾਸੇ ਜਿੱਥੇ ਕਈ ਦਿਨਾਂ ਤੋਂ ਪੀਲਾ ਪੰਜਾ ਤਸਕਰਾਂ ਦੇ ਘਰਾਂ ਤੇ ਚੱਲਦਾ ਪਿਆ ਹੈ, ਤਾਂ ਅਜਿਹੇ ਦੇ ਵਿੱਚ ਤਸਵੀਰਾਂ ਪਟਿਆਲਾ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਪਟਿਆਲਾ ਦੇ ਵਿੱਚ ਡੀਆਈਜੀ ਮਨਦੀਪ ਸਿੱਧੂ ਅਤੇ ਐਸਐਸਪੀ ਡਾਕਟਰ ਨਾਨਕ ਸਿੰਘ ਹੋਰਾਂ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਕਈ ਘਰਾਂ ਦੀ ਤਲਾਸ਼ੀ ਲਈ ਗਈ। ਇੱਕ ਪਾਸੇ ਜਿੱਥੇ ਇਹਨਾਂ ਦੇ ਨਾਲ ਪੂਰੀ ਪੂਰੀ ਪੁਲਿਸ ਪਾਰਟੀ ਤਾਇਨਾਤ ਰਹੀ, ਤਾਂ ਅਜਿਹੇ ਦੇ ਵਿੱਚ ਗਲਤ ਅਨਸਰਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ। ਜ਼ਿਕਰੇ ਖਾਸ ਹੈ ਕਿ ਦਿੱਲੀ ਦੇ ਵਿੱਚ ਚੋਣਾਂ ਹਾਰਨ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਇੱਕਦਮ ਮੁੜ ਤੋਂ ਨਸ਼ੇ ਨੂੰ ਲੈ ਕੇ ਅਤੇ ਹੋਰ ਕਈ ਕੰਮਾਂ ਨੂੰ ਲੈ ਕੇ ਸਖਤੀ ਹੋਰ ਵਧਾ ਦਿੱਤੀ ਗਈ ਹੈ।
ਇਹ ਪਟਿਆਲਾ ਰੇਂਜ ਦੇ ਵਿੱਚ ਉਹਨੂੰ ਕਾਫੀ ਵੱਡੇ ਲੈਵਲ ਤੇ ਜਿਹੜਾ ਆਪਰੇਸ਼ਨ ਚੱਲ ਰਿਹਾ, ਉਹਦੇ ਵਿੱਚ ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਹੈ ਜਿਹੜੀ, ਉਹਦੇ ਵਿੱਚ ਹੀ ਹੋਇਆ। ਅੱਜ ਤੁਸੀਂ ਇਹ ਦੇਖੋਗੇ ਕੈਸ਼ ਕਾਫੀ ਰਿਕਵਰ ਹੋਇਆ ਤੇ ਨਾਲ ਨਾਲ ਉਹਦੇ 'ਚ ਇਲੈਕਟ੍ਰੋਨਿਕ ਕੰਡਾ ਰਿਕਵਰ ਹੋਇਆ ਤੇ ਨਾਲ ਜਿਹੜੀਆਂ ਡਰੱਗ ਦੀਆਂ ਉਹ ਪੁੜੀਆਂ ਜਿਹੜੀਆਂ ਬਣਾਈਆਂ ਉਹ ਹੋਈਆਂ। ਪਰ ਇਹ ਪੁਲ ਹਰ ਪੁਲਿਸ ਦੇ ਆਪਰੇਸ਼ਨ ਦੀ ਕਾਮਯਾਬੀ ਹੈ, ਪਬਲਿਕ ਸਪੋਰਟ ਦੇ ਨਾਲ ਹੈ। ਤੇ ਜਿਹੜਾ ਅੱਜ ਸਭ ਤੋਂ ਬੈਸਟ ਪਾਰਟ ਇਹ ਹੋਇਆ ਵੀ ਪਬਲਿਕ ਵੱਲੋਂ ਸਾਨੂੰ ਜਿਹੜੀ ਅੱਗੇ ਅਸੀਂ ਮਹਿਸੂਸ ਕਰਦੇ ਸੀ ਮਿਸਿੰਗ ਹੈ, ਇੱਕ ਇਹੋ ਜਿਹਾ ਮਾਹੌਲ ਬਣ ਰਿਹਾ ਵੀ ਪਬਲਿਕ ਵੱਲੋਂ ਇਤਲਾਹ ਦਿੱਤੀ ਜਾ ਰਹੀ ਹੈ। ਤੇ ਇਹ ਮੈਨੂੰ ਲੱਗਦਾ ਜੇ ਪਬਲਿਕ ਇਸ ਢੰਗ ਦੇ ਨਾਲ ਇਤਲਾਹ ਦੇਊਗੀ ਤੇ ਨਸ਼ੇ ਦਾ ਜਿਹੜਾ ਕੋਈ ਪਬਲਿਕ ਦੀ ਸਪੋਰਟ ਦੇ ਨਾਲ ਮੈਨੂੰ ਲੱਗਦਾ ਜਲਦੀ ਹੋਈ ਹੈ ਜਿਹੜੇ ਜਿਹੜੇ ਨਸ਼ਾ ਵੇਚਣ ਵਾਲੇ ਤਸਕਰ ਹੈ ਉਹ ਹਵਾਲਾਤਾਂ ਦੇ ਵਿੱਚ ਹੋਣਗੇ।
ਸਰ, ਜਿਹੜੀ ਬਿਲਡਿੰਗ ਢਾਣ ਵਾਲੀ ਕਾਰਵਾਈ ਸੀ, ਉਸ ਤੋਂ ਬਾਅਦ ਨਸ਼ਾ ਤਸਕਰਾਂ ਦੇ ਵਿੱਚ ਕਾਫੀ ਖੌਫ ਦੇਖਣ ਨੂੰ ਮਿਲ ਰਿਹਾ।
ਸਰ, ਕੁਝ ਖਾਸ ਰਿਕਵਰੀ ਕੋਈ ਅੱਜ?
ਉਹ ਪਰਚੇ ਦੇ ਹਿਸਾਬ ਸੇ ਫਿਰ ਦੁਬਾਰਾ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਨਹੀਂ, ਦੇਖੋ ਇੱਕ ਮਿੰਟ, ਕੋਈ ਜਿਹੜਾ ਪੁਲਿਸ ਨੇ ਕਿਸੇ ਦੀ ਬਿਲਡਿੰਗ ਕੋਈ ਗੈਰ ਕਾਨੂੰਨੀ ਤੌਰ ਤੇ ਨਹੀਂ ਢਾਉਣੀ, ਨਾ ਹੀ ਸਾਨੂੰ ਅਧਿਕਾਰ ਹੈ। ਜਿਹੜੀਆਂ ਨਜਾਇਜ਼ ਜੋ ਮਿਊਨਿਸਪੈਲਿਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀ ਹੈ, ਜਿਹੜੀ ਨਜਾਇਜ਼ ਕਬਜ਼ੇ ਕਰਕੇ ਤੇ ਇਲੀਗਲ ਮਨੀ ਦੇ ਨਾਲ ਲੋਕਾਂ ਨੂੰ ਜਿਵੇਂ ਕਹਿੰਦੇ ਮੌਤ ਵੱਲ ਨੂੰ ਧੱਕ ਕੇ ਤੇ ਉਸ ਪੈਸੇ ਦੇ ਜਿਹੜੇ ਮਹਿਲ ਉਸਾਰ ਰਹੇ ਆ, ਉਹ ਮਹਿਲ ਜ਼ਿਆਦਾ ਚਿਰ ਲੰਮਾ ਚਿਰ ਨਹੀਂ ਰਹਿਣਗੇ, ਉਹਦਾ ਸੁੱਖ ਨਹੀਂ ਮਾਣ ਪਾਉਣਗੇ। ਕਹਿਣ ਦਾ ਭਾਵ ਇਹ ਹੈ ਵੀ ਇਸ ਕਰਕੇ ਇਹਨਾਂ ਨੂੰ ਜਿਹੜੇ ਬਾਜ ਆਉਣਾ ਚਾਹੀਦਾ, ਜਿਹੜੇ ਲੋਕਾਂ ਨੂੰ ਬਰਬਾਦ ਕਰਕੇ ਕੋਈ ਵੀ ਬੰਦਾ ਖੁਸ਼ ਨਹੀਂ ਰਹਿ ਸਕਦਾ। ਤੇ ਸਭ ਤੋਂ ਅੱਜ ਦੀ ਕਾਮਯਾਬੀ ਮੈਂ ਕਹੂੰਗਾ ਇਹ ਪਬਲਿਕ ਦੇ ਵੱਲੋਂ ਹੀ ਦੱਸਿਆ ਗਿਆ, ਜਿਹੜਾ ਇਸ ਘਰ ਦੇ ਬਾਰੇ ਇਨਫੋਰਮੇਸ਼ਨ ਵੀ ਹੈ।